ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਬਈ? ਆਸ ਕਰਦੇ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ ਤੇ ਸੇਵਾ ਕਰਿਆ ਕਰੋ ਜੀ ਬੇਜ਼ਬਾਨਾਂ ਦੀ ਬਈ। ਆਪਾਂ ਲੱਗੇ ਹੋਏ ਆ ਸਾਰੇ, ਆਪਣੇ ਕੋਲੇ ਬੱਚੇ ਬਿਮਾਰ ਕਿਸੇ ਨਾ ਕਿਸੇ ਤਕਲੀਫ 'ਚ, ਦੁੱਖ 'ਚ ਆਉਂਦੇ ਆ ਤੇ ਆਪਦੇ ਵੱਲੋਂ ਕੋਸ਼ਿਸ਼ ਕਰਦੇ ਆ ਪੂਰੀ ਵੀ ਕੋਈ ਵੀ ਮਾਲਕ ਤੋਂ, ਵਾਹਿਗੁਰੂ ਤੋਂ ਲਾਂਭਾ ਨਾ ਲੱਗੇ, ਹਨਾ। ਹਾਂ, ਆਪਦਾ ਫਰਜ਼ ਨਿਭਾਈਏ ਇਨਸਾਨੀਅਤ ਦੇ ਤੌਰ ਤੇ ਜੋ ਵੀ ਆਪਣਾ ਬਣਦਾ। ਤੇ ਮੈਂ ਅਪੀਲ ਸਾਰਿਆਂ ਨੂੰ, ਭੈਣ ਭਰਾਵਾਂ ਨੂੰ ਇਹੀ ਕਰਦਾ ਹੁੰਦਾ ਕਿ ਤੁਸੀਂ ਸੇਵਾ ਕਰਿਆ ਕਰੋ ਜੀ ਬੇਜ਼ਬਾਨਾਂ ਦੀ ਤੇ ਸਾਰੇ ਹੀ ਕਰਿਆ ਕਰੋ ਜੀ ਸੇਵਾ ਆਪਦਾ ਜਿੰਨੇ ਕੁ ਜੋਗਾ ਕੋਈ ਹੁੰਦਾ ਹਨਾ, ਜਿੰਨੀ ਕੁ ਕਰ ਸਕਦੇ ਹੋ। ਆ ਹੁਣ ਬੋਤਲਾਂ ਲਾਉਣੀਆਂ ਤਿੰਨ ਬੱਚਿਆਂ ਦੇ ਤੇ ਬਾਕੀਆਂ ਨੂੰ ਦਵਾਈ, ਜੋ ਵੀ ਇਹਨਾਂ ਦਾ ਹਨਾ ਟਰੀਟਮੈਂਟ ਬਣਦਾ ਹੁੰਦਾ, ਜਿਹੜਾ ਆਪਾਂ ਟਰੀਟਮੈਂਟ ਇਹਨਾਂ ਨੂੰ ਦੇਣਾ ਹੁੰਦਾ, ਜੇ ਤਾਂ ਨਹੀਂ ਸਮਝ ਲਓ ਤੁਸੀਂ ਕੰਮ ਵੱਧ ਜਾਂਦਾ ਤੇ ਆਪਣਾ ਫਰਜ਼ ਬਣਦਾ ਇਹਨਾਂ ਨੂੰ ਦੱਸ ਦਿਆ ਕਰੋ। ਇਸ ਬੱਚੇ ਨੂੰ ਕੱਲ ਜ਼ਿਆਦੇ ਲੱਤਾਂ ਮਾਰਦਾ ਸੀ, ਸਾਨੂੰ ਐ ਸੀ ਵੀ ਇਹਨੂੰ ਡਿਸਟੈਂਪਰ, ਇਹਨੂੰ ਫੀਡ ਪਾ, ਸਾਨੂੰ ਐ ਹੋ ਗਿਆ ਵੀ ਇਹਨੂੰ ਡਿਸਟੈਂਪਰ, ਤੇ ਪਰ ਕੱਲ ਇਹਦੇ ਬੋਤਲਾਂ ਲਾਈਆਂ, ਡਰਿੱਪਾਂ ਲਾਈਆਂ ਇਹਦੇ ਤੇ ਉਹਦੇ ਨਾਲ ਅੱਜ ਕੁਝ ਫਰਕ ਆ। ਕੱਲ ਪੁੱਛਿਆ ਵੀ ਸੀ ਮੈਨੂੰ ਬੜੇ ਸਾਰੇ ਭੈਣ ਭਰਾਵਾਂ ਨੇ ਵੀ ਇਹਦਾ ਕੀ ਹਾਲ ਆ, ਪਰ ਅੱਜ ਠੀਕ ਹੈ ਜੀ। ਇਹ ਦਿਮਾਗ ਚੋਂ ਨਿਕਲ ਜਾਂਦਾ, ਮੈਨੂੰ ਦਵਾਈਆਂ ਦੇ ਨਾਂ ਨਹੀਂ ਯਾਦ ਰਹਿੰਦੇ, ਐਂ ਯਾਦ ਰਹਿ ਜਾਂਦਾ ਵੀ ਆਹ ਦੇਣੀ ਆ, ਆਹ ਦੇਣੀ ਆ, ਤੇ ਪਰ ਨਾਮ ਨਹੀਂ ਮੈਨੂੰ ਯਾਦ ਰਹਿੰਦੇ ਗੇ। ਤੇ ਅੱਜ ਲਿਆਂਦੀਆਂ ਸੀ ਸਪਰੇਆਂ, ਲਿਆਂਦੀਆਂ ਦਵਾਈਆਂ ਲਿਆਂਦੀਆਂ ਕੁੱਲ। ਕੱਲ ਆਂਟੀ ਨੇ ਪੈਸੇ ਭੇਜੇ ਸੀਗੇ ਤੇ ਕੁਝ ਸਮਾਨ ਲਿਆਉਣ ਵਾਲਾ ਰਹਿੰਦਾ ਹਜੇ। ਇਹ ਨਾ ਬੱਚਾ ਕੋਈ ਖਾਂਦਾ ਨਹੀਂ ਸੀਗਾ ਜੀ, ਮੰਨ ਲਓ ਥੋੜਾ ਬਹੁਤਾ ਮਸਾਂ ਦਹੀਂ ਜਾਂ ਆਂਡਾ ਪਹਿਲਾਂ ਤਾਂ ਖਾ ਲੈਂਦਾ ਸੀ, ਉਹਨੂੰ ਪਾਰਗੋ ਹੋ ਗਈ ਸੀਗੀ ਇਹਨੂੰ ਵੀ, ਤੇ ਮਸਾਂ ਅਸੀਂ ਠੀਕ ਕਰਿਆ। ਤੇ ਖਾਣਾ ਪੀਣਾ ਇਹ ਜਮਾਂ ਬਸ ਐ ਸਮਝ ਲਓ ਵੀ ਇਕੱਲੀ ਗਲੂਕੋਜ਼ ਤੇ ਚੱਲਦਾ ਸੀ ਇਹ, ਠੀਕ ਆ। ਤੇ ਅੱਜ ਮੈਂ ਚਿਕਨ ਲਿਆਂਦਾ ਥੋੜਾ ਜਿਹਾ, ਮੈਂ ਪੰਜੇ ਪੁੰਜੇ ਲੈ ਕੇ ਆਇਆ ਮੈਂ ਮੀਟ ਵਾਲੀ ਦੁਕਾਨ ਤੋਂ ਇਹਨਾਂ ਵਾਸਤੇ, ਇਹਨੂੰ ਤੇ ਕਾਲੂ ਨੂੰ ਦੇਣੇ ਆ। ਕਾਲੂ ਦੇ ਵੀ ਕੁਛ ਛੱਡ ਜੇ ਜਾਂਦਾ ਬਈ ਜੀ, ਕੁਛ ਤਾਂ ਜੀ ਨਹੀਂ ਲਾਉਂਦਾ ਗਾ। ਤੇ ਅੱਜ ਮੈਂ ਮੈਸੇਜ ਕਰਿਆ ਸੀ ਭੈਣ ਨੂੰ ਕਿਰਨ ਨੂੰ, ਮੈਂ ਕਿਹਾ ਭੈਣੇ ਛੱਡ ਜਾਂਦੇ ਆ, ਤੇ ਪਰ ਉਹਨਾਂ ਨੇ ਮੈਸੇਜ ਹਜੇ ਤੱਕ ਦੇਖਿਆ ਨਹੀਂ ਗਈ। ਤੇ ਆਪਾਂ ਕਾਲੂ ਨੂੰ ਮੈਂ ਪਿਆਤੀ ਸੀ ਦਵਾਈ ਆਹ, ਤੇ ਉਹ ਰਹਿੰਦੀ ਪਿਆਉਣ ਵਾਲੀ। ਲੈ ਦਵਾਈ ਪੀ ਪੁੱਤ। ਤੇ ਕਿੱਡੇ ਇਹ ਨਾ ਲੁੱਕ ਜਾਂਦੀ ਇਹ, ਇਹਨੂੰ ਐ ਨਾ ਪੀੜ ਤਾਂ ਲੱਗਦੀ ਆ ਬੋਤਲਾਂ ਦੀ ਅਕਸਰ, ਆਪਾਂ ਬੋਤਲਾਂ ਨਾਲ ਡੋਲ ਨਾ ਦੇਈਂ ਤੂੰ ਯਾਰ ਆਹ। ਲੈ ਹੁਣ ਕਾਲੂ ਆ ਲਿਆ ਵੀ, ਕਾਲੂ ਨੂੰ ਆਪਾਂ ਪਈ ਆ ਉਹ ਪਿਆਉਣੀ। ਤੇ ਡਾਕਟਰ ਨਹੀਂ ਆਇਆ ਹੈਗਾ, ਡਾਕਟਰ ਨੂੰ ਆ ਜਾਂਦਾ। ਲੈ ਵੀ ਮੈਂ ਫੜਦਾ, ਤੂੰ ਪਿਆ ਦੇ। ਆ ਲੈ ਅਰਸ਼ੂ।
ਢੱਕਣ ਲਾ ਦੇ।
ਤੇ ਸੇਵਾ ਕਰਿਆ ਕਰੋ ਬਾਬਾ ਜੀ ਸਾਰੇ ਆਪਦਾ, ਇਹਨਾਂ ਨੂੰ ਵੀ ਓਨਾ ਹੀ ਹੱਕ ਆ ਦੁਨੀਆ ਤੇ ਰਹਿਣ ਦਾ, ਧਰਤੀ ਤੇ ਰਹਿਣ ਦਾ, ਜਿੰਨਾ ਕੁ ਸਮਝ ਲਓ ਵੀ ਆਪਾਂ ਨੂੰ। ਬਸ ਬਸ ਕੀਤੀ ਕੀਤੀ।
ਕਾਲੂ ਨੇ ਤਾਂ ਕੱਢਤੀ ਬਾਹਰ।
ਲੈ ਜੁਗਨੀ ਤੇ ਦੁਨੀ ਨੂੰ ਸਪਰੇਅ ਲਾਉਣੀ ਹੈ ਇਕੱਲੀ। ਉਹ ਸਪਰੇਅ ਰੋੜਤੀ ਥੱਲੇ ਕੱਢੀ ਯਾਰ, ਹਰ ਤੂੰ ਕੱਢ ਸਪਰੇਅ ਕੱਢ। ਹਾਂ ਵੀ ਲਿਆਂਦਾ ਨੀ ਤੁਸੀਂ ਕੁੱਤਾ?
ਉਹ ਐ ਦੀ ਹੈ ਬਾਈ।
ਚਲੋ ਚੱਕ ਕੇ ਲਿਆਉਗੇ, ਐ ਥੋੜੀ ਹੁਣ ਹੈਂ।
ਦੰਦੀਆਂ ਵੜਦਾ ਯਾਰ, ਦੰਦੀਆਂ ਵੜਦਾ।
ਮਜ਼ਲ ਚੜਾ ਲਓ ਮੂੰਹ ਤੇ।
ਆ ਲੈ ਜਾਓ ਜਾਲੀ ਆ, ਚੜਾ ਲਓ ਮੂੰਹ ਤੇ। ਲਿਆਉਣਾ ਤਾਂ ਪਊਗਾ ਯਾਰ ਹੁਣ।
ਉਹ ਮੈਂ ਤੇਰਾ ਐਂ ਕਹਿੰਦਾ ਗੋਲ ਦੇ ਕੇ ਗੱਲ
ਨਹੀਂ ਗੋਲੀਆਂ ਯਾਰ ਐ ਜਿੰਨਾ ਚਿਰ ਉਹਨੂੰ ਵੇਖਦੇ ਨਹੀਂ ਆਪਾਂ ਕੀ ਪ੍ਰੋਬਲਮ ਆ ਹੈਂ, ਓਨਾ ਚਿਰ ਐਵੇਂ ਗੋਲੀਆਂ।
ਮੋਟਰ
ਸਾਡੇ ਕੋਲ ਗੋਲੀਆਂ ਇਹੋ ਜਿਹੀਆਂ ਵੀ ਤੂੰ ਸਮਝ ਲੈ ਵੀ ਗੋਲੀ ਦੇਤੀ ਤੇ ਨੁਕਸਾਨ ਬਹੁਤ ਕਰੂਗੀ। ਜੇ ਮੰਨ ਲਾ ਵੀ ਪਹਿਲਾਂ ਦਵਾਈ ਦਵਾਈ ਲੱਗੀ, ਇੱਕ ਵਾਰੀ ਆਪਾਂ ਉਹਦੇ ਬੋਤਲ ਲਾਵਾਂਗੇ, ਠੀਕ ਹੈ, ਡਰਿਪ ਲਾਵਾਂਗੇ ਤੇ ਇੱਥੇ ਲੈ ਆਉਂਗਾ ਤੇ ਚੱਲ ਇੱਥੇ ਸੌਖਾ ਰਹੂਗਾ ਸਾਨੂੰ ਵੀ, ਤੁਹਾਨੂੰ ਵੀ ਸੌਖਾ ਰਹੂਗਾ। ਇੱਥੇ ਡਰਿਪ ਲਵਾ ਕੇ ਲੈ ਜਾਏ ਤੁਸੀਂ ਤੇ ਫਿਰ ਤੜਕੇ ਵੇ।
ਕਿੰਨਾ ਪੂਰਾ ਆ।
ਖਾਂਦਾ ਖੁੰਦਾ ਹੈ ਕੁਛ ਕਿ ਨਹੀਂ
ਪਤਾ ਨਹੀਂ ਮੈਂ ਕੋਲ ਰੱਖਿਆ।
ਖਾਂਦਾ ਕੋਈ ਪੁੱਤ? ਕੀ ਖਾਂਦਾ? ਬਿਸਕੁਟ ਨਾ ਪਾਇਆ ਕਰੋ ਤੁਸੀਂ। ਬਿਸਕੁਟ ਜੇ ਪਾਉਣੇ ਆ ਤਾਂ ਸ਼ੂਗਰ ਫ੍ਰੀ ਬਿਸਕੁਟ ਆਉਂਦੇ, ਉਹ ਪਾਇਆ ਕਰੋ, ਠੀਕ ਆ। ਮਿੱਠੇ ਤੋਂ ਦੁੱਧ ਦੁੱਧ ਨਾ ਪਾਇਆ ਕਰੋ, ਦਹੀਂ ਪਾ ਦਿਆ ਕਰੋ, ਲੱਸੀ ਪਾ ਦਿਆ ਕਰੋ ਤੇ ਦੁੱਧ ਨਹੀਂ ਪਾਉਣਾ ਗਾ। ਤੇ ਬਾਕੀ ਉਹਨੂੰ ਲਿਆਓ ਇੱਥੇ, ਕੋਈ ਨਹੀਂ ਆਪਾਂ। ਹਾਂ ਠੀਕ, ਉਹ ਲੈ ਜਾ ਮੂੰਹ ਤੇ ਚੜਾ ਲਈ ਜੇ ਜ਼ਿਆਦੇ ਦੰਦੀਆਂ ਵੜਦਾ ਤਾਂ।
ਮਜ਼ਲ ਦੇ ਦੇ ਡੈਡੀ, ਮਜ਼ਲ।
ਸਪਰੇ ਆ, ਸਪਰੇ ਮਾਰ ਲੈ, ਉਹ ਥੱਲੇ ਹੀ ਮਾਰਦੀ ਟਾਂਕੇ ਤੇ। ਬਸ ਬਸ ਬਸ, ਥੱਲੇ ਟਾਂਕਿਆਂ ਤੇ ਮਾਰ ਦੇ।
ਐਵੇਂ ਚੜੂਗੀ ਐਂ ਕਰਕੇ।
ਹਾਂ
ਉਹ ਤਾਂ ਆਪ ਕੁੱਤਾ ਲੈ ਗਿਆ।
ਇਹਨੂੰ ਆ ਚੜਾ ਲੈਂਦੇ ਚਲੋ।
ਲੱਗ ਮੁੱਕ ਗਏ।
ਨਹੀਂ ਪਏ ਅੱਜ, ਮੈਂ ਭੁੱਲ ਗਿਆ ਯਾਰ, ਗਿਆ ਤਾਂ ਸੀਗਾ ਅੱਜ ਮੈਂ ਲਿਆਉਣਾ। ਤੂੰ ਚੁੱਕ ਚੁੱਕ ਚੁੱਕੇ ਆ ਖਾ ਲੇਗਾ, ਆ ਖਾ ਲੇਗਾ।
ਖਾ ਲੂਗਾ। ਇਹਨੂੰ ਤਾਂ ਟੁੱਟਣਾ ਪਾ ਦੇ।
ਆ ਚੂਹੇ ਚੂਹੇ ਨੂੰ ਜ਼ਰੂਰੀ ਆ ਪਹਿਲਾਂ ਯਾਰ ਸਭ ਤੋਂ। ਲੈ ਲੈ ਫੋਨ।
ਕੀ ਹੋ ਗਿਆ ਤੈਨੂੰ? ਮਾਰ।
ਆ ਲੈ ਚੱਲ, ਚੂਹਾ ਦਾ ਤਕੜਾ ਹੋ ਗਿਆ ਯਾਰ, ਹੋਰ ਦਾ ਤਾਂ ਕੋਈ ਨਹੀਂ ਆਪਾਂ ਨੂੰ ਹੈ ਤਾਂ ਮਤਲਬ ਕਿ ਸਾਰਿਆਂ ਦਾ ਹੀ ਆ, ਪਰ ਖਵਾਉਣ ਤੇ ਵੀ ਹੋਰ ਕੋਈ ਰਹਿ ਜੇ
ਸੁੱਕ ਕੇ ਢੂਈ ਨਾਲ ਲੱਗੀ ਪਈ। ਉਹ ਸ਼ਾਮ ਜਿਹਨੂੰ ਹੋਰ ਲਈ ਵਾਧੂ ਬਣ ਜਾਣਗੇ।
ਤਾਂ ਖਾਣ ਤੋਂ ਹੋਰ ਕੋਈ ਰਹਿ ਜੇ ਤਾਂ ਰਹਿ ਜੇ, ਪਰ ਇੱਕ ਕਾਲੂ ਕਾਲੂ ਦੀ ਸਿਹਤ ਨਹੀਂ ਠੀਕ,
ਸ਼ਾਮ ਨੂੰ ਦੇਵਾਂਗੇ।
ਕਿਉਂਕਿ ਕੱਚੇ 'ਚ ਕੀ ਹੈ ਵੀ ਕੱਚੇ 'ਚ ਤਾਕਤ ਵੱਧ ਹੁੰਦੀ ਹੈ। ਕਾਲੂ ਨੂੰ ਦੇਣੇ ਦੋ ਤੇ ਜੁਗਨੀ ਨੂੰ ਇੱਕ, ਤੇ ਰਹਿ ਗਏ ਯਾਰ ਬੱਚੇ ਦੂਜੇ ਥੋੜੇ ਜਿਹੇ ਰਹਿ ਗਏ।
ਜੰਗ ਵਾਸਤੇ ਰੱਖ ਲਈ ਡੈਡੀ।
ਚੱਲ ਮੈਂ ਸ਼ਾਮ ਨੂੰ ਲਿਆ ਕੇ ਖਵਾ ਦਿਆਂਗੇ ਇਹਨਾਂ ਨੂੰ।
ਉਹ ਆਂਦਾ ਸ਼ਾਮ ਨੂੰ ਵਾਧੂ ਬਣ ਜਾਣਗੇ।
ਕਹਿੰਦਾ ਸੀ ਬਸ ਲੈ ਆਵਾਂਗੇ। ਲੈ ਜੁਗਨੀ ਤੂੰ ਹੀ ਖਾ ਲਾ। ਲੈ ਚੱਕ ਥੱਲੇ ਕਾਹਤੋਂ ਸੱਟ ਤਾ?
ਕਾਲੂ ਦਾ ਖਾ ਗਿਆ।
ਇਹਦਾ ਭਾਂਡਾ ਲਿਆ ਫਿਰ ਹੋਰ ਦੀ।
ਹਟ ਜਾ, ਹਟ ਜਾ।
ਚੂਹਾ ਖਾਈ ਜਾਂਦਾ।
ਉਹਦਾ ਪੰਜਾ ਨਹੀਂ ਖਾਂਦਾ, ਉਹ ਉਹਦੇ ਨਾਲ
ਓਏ ਹੱਥ ਦੇ ਦੰਦੀ ਵੱਢ ਗਿਆ। ਓ ਭਰਾਵਾ, ਕੀ ਕਰੀ ਜਾਂਦਾ ਭਾਊ? ਛੱਡ ਜਾ ਪਾ ਤੂੰ ਨਾ ਰਹਿ
ਉਹ ਉਹਦੇ ਨਾਲ ਹੀ ਘੁਲੀ ਜਾਂਦਾ।
ਯਾਰ ਬਾਬਾ। ਚੱਲ ਬਾਬਾ, ਤੂੰ ਵੀ ਖਾ ਲੈ ਫਿਰ ਇੱਕ।
ਇਹਨੂੰ ਖਵਾਉਣਾ ਇਹ
ਹੂੰ ਉਹਨੂੰ ਉਹਨੂੰ ਪੰਜਾ ਦੇ ਦਿੰਨੇ ਆ ਫਿਰ।
ਚਾਰ ਦਾ ਮੈਂ
ਭਾਜੀ ਦਾ ਕਿਹੜਾ ਗਿਆ ਸੀਗਾ?
ਉਹ ਭਰਾਵਾ, ਹੱਥਾਂ ਦੰਦੀਆਂ ਵੱਢੀ ਜਾਂਦਾ ਤੂੰ ਯਾਰ। ਲਿਆਉਣੇ ਆ, ਕੋਈ ਨੀ, ਹੋਰ ਲਿਆਉਣੇ
ਗੁੱਤੀ ਰਹਿ ਗਈ ਦੇਖਿਆ ਕਿ
ਆ। ਨਹੀਂ ਖਾਂਦਾ ਓਏ।
ਜਾਂਦੀ ਨਾ ਸ਼ਿਕਾਰ।
ਉਹ ਪੰਜਾ ਇਹਨੂੰ ਦੇ ਦੇ, ਉਹ ਪੰਜਾ ਇਹਨੂੰ ਦੇ ਦੇ। ਆ ਉਧਰ ਕਰ ਦਿੰਦਾ ਮੈਂ।
ਪਰਦੇ ਇਹਦੇ ਕੱਟ ਦੂੰਗੀ ਵਿੱਚ।
ਆ ਤੁਸੀਂ ਫੱਟਾ ਸਾਡਾ ਖਰਾਬ ਕਰਤਾ ਸਾਰਾ ਯਾਰ। ਇਹਨੂੰ ਉਧਰ ਕਰ ਪਰ ਇਹ ਆਪੇ ਖਾਈ ਜਾਊਗਾ।
ਮੁੰਡਾ ਵਿਹਲਾ ਹੋਣਾ।
ਇੱਧਰ ਕਰ ਦੇ ਇਹਨੂੰ, ਆਪੇ ਖਾਈ ਜਾਊਗਾ। ਇੱਕ ਰਹਿ ਗਿਆ ਹੁਣ ਹਨਾ। ਕੱਪੜਾ ਲਿਆ ਕੋਈ ਉਧਰੋਂ ਗੰਦਾ ਹੈ ਇੱਥੇ ਮਾਰ ਗਿਆ।
ਕਿਹੜਾ ਰਹਿ ਗਿਆ?
ਆ ਆ ਰਹਿ ਗਿਆ, ਲਿਆ ਹੀ ਮਾਰ ਦਿੰਦਾ।
ਮੈਂ ਤੇ ਬੂਟਾ ਵੇਚ ਆਵਾਂਗੇ ਜਾ ਕੇ।
ਕੀ?
ਪੰਜੇ।
ਹਾਂ, ਵੀ ਸ਼ਾਮ ਨੂੰ ਚੇਤੇ ਨਾਲ ਲੈ ਆਏ।
ਇਹਨੂੰ ਪੰਜਾਂ ਨਾਲ ਹੀ ਬਾਹਰ।
ਕੋਈ ਨੀ, ਆਪਾਂ ਸਾਰੇ ਪੰਜਾਂ ਨਾਲ ਹੀ ਬਹਾਲ ਕਰਾਂਗੇ ਹੁਣ ਜਿਹੜੇ ਜਿਹੜੇ ਬੱਚੇ ਠੀਕ ਆ ਨਾ।